ਭਾਈ, ਦੱਸ ਦਿਓ ਕੀ ਨਾਮ ਆ ਇਹ ਦੂਰਬੀਨ ਕਿੱਥੋਂ ਲਾਈਆਂ?
ਮੇਰਾ ਨਾਮ ਸਰ ਸੁਖਦੇਵ ਸਿੰਘ ਹੈ ਜੀ।
ਦੂਰਬੀਨਾਂ ਕਿਹਨੇ ਲਾਈਆਂ ਤੇ
ਦੂਰਬੀਨ ਸਰ ਡੀਸੀ ਸਾਹਿਬ ਨੇ ਲਾਈਆਂ ਜੀ। ਬਹੁਤ ਵਧੀਆ ਉਪਰਾਲਾ ਕੀਤਾ ਜੀ। ਸੰਗਤ ਦੂਰੋਂ ਨੇੜੇ ਆਉਂਦੀ ਹੈ ਜੀ, ਦਰਸ਼ਨ ਕਰਦੀ ਹੈ ਜੀ। ਬਹੁਤ ਕਿਰਪਾ ਮਹਾਰਾਜ ਦੀ, ਦੂਰ ਦੂਰ ਬੰਬੇ ਦਿੱਲੀ ਤੱਕ ਆਉਂਦੀ ਹੈ ਜੀ ਕਈ ਵਾਰ। ਤੇ ਬਹੁਤ ਸੰਗਤ ਦਾ ਧੰਨਵਾਦ ਵੀ ਅਸੀਂ ਕਰਨੇ ਆ ਜੀ, ਨਾਲੇ ਸੰਗਤਾਂ ਦਾ ਅਸੀਂ ਦਰਸ਼ਨ ਵੀ ਕਰਨੇ ਆ। ਡੀਸੀ ਸਾਹਿਬ ਦਾ ਅਸੀਂ ਧੰਨਵਾਦ ਵੀ ਕਰਨੇ ਆ ਜੀ। ਬੜੀ ਕਿਰਪਾ ਮਹਾਰਾਜ ਦੀ, ਦੂਰੋਂ ਨੇੜੇ ਆ ਕੇ ਸੰਗਤ ਦਰਸ਼ਨ ਕਰਦੀ ਹੈ ਜੀ।
ਪਹਿਲਾਂ ਦੂਰਬੀਨ ਕਿਹੜੀ ਲੱਗੀ ਤੇ ਹੁਣ ਇਹ ਦੂਰਬੀਨ 'ਚ ਕੀ ਫਾਇਦਾ ਹੈ?
ਇਹ 'ਚ ਸਰ ਬਹੁਤ ਫਾਇਦਾ ਜੀ, ਬੜੀ ਦੂਰ ਤੱਕ ਦਿਖਦਾ ਜੀ ਗੁਰਦੁਆਰਾ ਸਾਹਿਬ ਦਾ ਸਾਰਾ ਹੀ। ਪਹਿਲਾਂ ਸਰ ਛੋਟੀ ਸੀ, ਉਹਦੇ 'ਚ ਥੋੜ੍ਹੀ ਦਿੱਕਤ ਆਉਂਦੀ ਸੀ ਜੀ, ਉਹਦੇ ਨਾਲ ਕੋਈ ਗੱਲ ਨਹੀਂ। ਹੁਣ ਤੇ ਸੰਗਤਾਂ ਬਹੁਤ ਖੁਸ਼ ਆ ਜੀ।
ਤੇ ਸਵੇਰੇ ਕਿੰਨੇ ਵਜੇ ਦੂਰਬੀਨ ਲਾਉਂਦੇ ਤੇ ਸ਼ਾਮੀ ਕਿੰਨੇ ਹਟਦੀ?
ਇਹ ਸਾਰਾ ਅਸੀਂ 8:30 ਵਜੇ ਆ ਜਾਂਦੇ ਆ ਜੀ, ਤੇ 5 ਵਜੇ ਦਾ ਸਾਰਾ ਸਾਡਾ ਟਾਈਮ ਹੈ, ਅਸੀਂ 6 ਵਜੇ ਆਉਂਦੇ ਆ ਜੀ। 6 ਵਜੇ ਇੱਥੇ ਗੁਰਦੁਆਰਾ ਸਾਹਿਬ ਰੱਖ ਦਿੰਦੇ ਜੀ ਅਸੀਂ।
ਇਹਦਾ ਰੱਖ ਰਖਾਅ ਫਿਰ?
ਗੁਰਦੁਆਰਾ ਸਾਹਿਬ ਰੱਖ ਕੇ ਸੇਫਟੀ ਵਿੱਚ ਰਹਿੰਦੀਆਂ ਜੀ, ਸਵੇਰੇ ਆ ਕੇ ਫਿਰ ਲਾ ਦੀਆਂ ਜੀ ਅਸੀਂ।
ਇਹ ਸਰ ਡੀਸੀ ਸਾਹਿਬ ਗੁਰਦਾਸਪੁਰ ਵੱਲੋਂ ਲਗਾਈਆਂ ਗਈਆਂ ਸਰ, ਅਤੇ ਤਕਰੀਬਨ 400-500 ਬੰਦਾ ਮਤਲਬ ਡੇਲੀ ਸੰਗਤ ਜਿਹੜੀ ਆ ਇੱਥੇ ਦਰਸ਼ਨ ਕਰਨ ਆਉਂਦੀ ਹੈ। ਇਹ ਸਰ ਟੈਲੀਸਕੋਪ ਆ ਸਰ, ਇਹਦੀ ਰੇਂਜ ਕੋਈ 4-5 ਕਿਲੋਮੀਟਰ ਤੱਕ ਹੈਗੀ ਸਰ। ਹਾਂਜੀ।
ਤੇ ਫਿਰ ਸਵੇਰੇ ਕਿੰਨੇ ਵਜੇ ਆਉਂਦੇ ਤੇ ਸ਼ਾਮੀ ਕਿੰਨੇ ਵਜੇ ਹਟਦੀ ਦੂਰਬੀਨ ਇਹ?
ਅਸੀਂ ਸਰ ਸਵੇਰੇ 9 ਵਜੇ ਆਈਦਾ ਬਈ, ਅਤੇ ਸ਼ਾਮੀ ਵੈਸੇ 5 ਵਜੇ ਤੱਕ ਸਾਡਾ ਟਾਈਮ ਹੈਗਾ ਵਾ, ਪਰ ਅਸੀਂ ਸੰਗਤ ਵੱਲੋਂ ਮਤਲਬ ਸੰਗਤ ਦੇ ਦਰਸ਼ਨ ਵਾਸਤੇ ਅੱਧਾ ਘੰਟਾ ਪੌਣਾ ਘੰਟਾ ਵੱਧ ਲਾਈਦਾ ਜੀ, 6 ਕੁ ਵਜੇ ਦੇ ਕਰੀਬ ਲਾ ਦਈਦਾ।
ਰੋਜ਼ਾਨਾ ਕਿੰਨੀ ਸੰਗਤ ਆਉਂਦੀ ਦੇਖਣ ਵਾਸਤੇ?
ਰੋਜ਼ਾਨਾ ਸਰ ਇਹੋ ਹੀ ਕੋਈ 400-500। ਹਾਂਜੀ।
ਦਰਸ਼ਨ ਕਰਨ ਆਏ ਸੀ ਜੀ। ਬਹੁਤ ਵਧੀਆ ਉਪਰਾਲਾ ਹੈ ਜੀ ਸਰਕਾਰ ਦਾ, ਡੀਸੀ ਸਾਹਿਬ ਦਾ, ਜਿਹੜਾ ਇਹਨਾਂ ਨੇ ਕੀਤਾ। ਜਿਹੜੇ ਨਹੀਂ ਵੀ ਉੱਧਰ ਜਾ ਸਕਦੇ, ਉਹ ਦੂਰਬੀਨਾਂ ਦੇ ਰਾਹੀਂ ਦਰਸ਼ਨ ਕਰ ਸਕਦੇ। ਬੜਾ ਵਧੀਆ ਹੈ ਜੀ ਇਹ ਉਪਰਾਲਾ। ਇਹੋ ਜਿਹੇ ਹੋਰ ਉਪਰਾਲੇ ਕਰਨੇ ਚਾਹੀਦੇ ਸਰਕਾਰ ਨੂੰ।
ਪਹਿਲਾਂ ਜਿਹੜੀਆਂ ਦੂਰਬੀਨਾਂ ਸੀ ਉਹ ਦੂਸਰੀਆਂ ਸੀਗੀਆਂ, ਮੈਨੂਅਲ ਸੀਗੀਆਂ। ਇਹ
ਹਾਂਜੀ, ਇਹ ਵਧੀਆ, ਇਹ 'ਚ ਸਾਫ਼ ਦਿਸਦਾ ਬਿਲਕੁਲ। ਇਹ ਨਾਲੇ ਵਧੀਆ ਹੈ ਜੀ ਉਪਰਾਲਾ, ਬਹੁਤ ਵਧੀਆ ਕੀਤਾ
ਜਿਹੜੀ ਸ਼ਰਤ ਰੱਖੀ ਗਈ ਆ $20 ਦੀ ਜਾਂ ਪਾਸਪੋਰਟ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਉਹ ਤਾਂ ਸਰਕਾਰਾਂ ਦੇ ਕੰਮ ਹੈ ਜੀ, ਜੋ ਹੁਣ ਕਰਨਗੇ ਦੇਖ ਕੇ ਸਿਕਿਉਰਿਟੀ ਰੀਜ਼ਨ ਤੋਂ ਜੋ ਵੀ ਹੁੰਦਾ।
ਲੱਗਦਾ ਉਹ ਸ਼ਰਤ ਖਤਮ ਕਰਨੀ ਚਾਹੀਦੀ ਹੈ ਜਿਹੜਾ ਆਮ ਲੋਕ ਵੀ।
ਹਾਂ, ਉਹਦੇ ਨਾਲ ਖਤਮ ਕਰਨ ਨਾਲ ਇਹ ਹੋਏਗਾ ਕਿ ਜਿਹੜੇ ਸੰਗਤ ਕੋਲ ਨਹੀਂ ਪਾਸਪੋਰਟ ਹੈਗੇ, ਉਹ ਵੀ ਜਾ ਸਕਣਗੇ ਦਰਸ਼ਨ ਕਰਨ ਵਾਸਤੇ।
ਕਿਹੜੀ ਜਗ੍ਹਾ ਤੋਂ ਆਏ?
ਆਪਣਾ ਜੀ ਵਰਸ਼ਦੀਪ। ਆਪਾਂ ਜਲੰਧਰ ਤੋਂ ਆਏ ਹਾਂ ਜੀ ਦਰਸ਼ਨ ਕਰਨ।
ਕਿਹੜੀ ਜਗ੍ਹਾ ਤੋਂ ਆਏ?
ਅਤੇ ਆਹ ਸਰਕਾਰ ਨੂੰ ਚਾਹੀਦਾ ਜਿਹੜਾ $20 ਦੀ ਇਹਨਾਂ ਨੇ ਮੰਗ ਰੱਖੀ ਆ, ਉਹ ਨਹੀਂ ਰੱਖਣੀ ਚਾਹੀਦੀ। ਆਪਾਂ ਫਿਰ ਆਮ ਸੰਗਤ ਜਾ ਸਕਦੀ ਦਰਸ਼ਨ ਕਰਨ। ਹਾਂਜੀ।
ਕਿੰਨਾ ਕੁ ਵਧੀਆ ਲੱਗਾ ਵੀ ਜਿਹੜੀ ਦਰਸ਼ਨ ਕਰਕੇ ਅੱਜ?
ਹਾਂਜੀ, ਬਹੁਤ ਵਧੀਆ। ਇੱਥੇ ਦੂਰਬੀਨਾਂ ਰੱਖੀਆਂ ਇਹਨਾਂ ਨੇ ਹਾਈਟੈਕ, ਵਧੀਆ ਦਰਸ਼ਨ ਹੋ ਜਾਂਦੇ ਇਹਨਾਂ। ਹਾਂਜੀ, ਸਰਕਾਰ ਨੂੰ ਉਹਦੇ ਲਈ ਕੋਈ ਉੱਦਾਂ ਦਾ ਤਿਆਰ ਕਰਨੀ ਚਾਹੀਦੀ ਵਿਧੀ ਵੀ ਪਾਸਪੋਰਟ ਦੀ ਲੋੜ ਨਾ ਪਵੇ, ਆਮ ਸੰਗਤ ਜਾ ਸਕੇ ਦਰਸ਼ਨ ਕਰਨ। ਹਾਂਜੀ।
ਠੀਕ ਹੈ।
ਇਹ ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਹਾਂ ਜੀ। ਇੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਏ ਹਾਂ ਜੀ।
ਕਿਵੇਂ ਦਾ ਲੱਗਾ ਜੀ ਇੱਥੇ?
ਬਹੁਤ ਵਧੀਆ ਜੀ, ਇਹ ਬਹੁਤ ਵਧੀਆ ਉਪਰਾਲਾ ਹੈ ਆਪਣੀ ਇੰਡੀਅਨ ਗਵਰਨਮੈਂਟ ਦਾ ਤੇ ਪਾਕਿਸਤਾਨ ਗਵਰਨਮੈਂਟ ਦਾ। ਬਹੁਤ ਜਿਵੇਂ ਕੋਈ ਬੰਦੇ ਦਰਸ਼ਨ ਨਹੀਂ ਕਰ ਸਕਦੇ, ਉਹ ਪਾਸਪੋਰਟ ਰਾਹੀਂ ਵੀ ਦਰਸ਼ਨ ਕਰ ਸਕਦੇ ਆ। ਉਹ ਫੋਰਨ ਦੇ ਬੰਦੇ ਆਉਂਦੇ, ਉਹ ਵੀ ਦਰਸ਼ਨ ਕਰ ਸਕਦੇ ਆ। ਦੂਰੋਂ ਦੂਰੋਂ ਇੱਥੇ ਦੁਨੀਆ ਆਉਂਦੀ ਹੈ ਜੀ।
ਜਿਹੜੀਆਂ ਦੂਰਬੀਨਾਂ ਲਗਾਈਆਂ ਗਈਆਂ, ਉਹਨੂੰ ਕਿਵੇਂ ਦੇਖਦੇ ਹੋ ਜੀ ਇੱਥੇ?
ਬਹੁਤ ਅੱਛਾ ਜੀ, ਇਹ ਡੀਸੀ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ। ਜੇ ਕੋਈ ਬਜ਼ੁਰਗ ਬੰਦਾ ਆਉਂਦਾ, ਇੱਥੋਂ ਤੱਕ ਦਰਸ਼ਨ ਕਰਨ ਲਈ, ਉਹ ਦੇਖ ਸਕਦਾ ਜੀ।
ਜਿਹੜੀ 20 ਡਾਲਰ ਦੀ ਸ਼ਰਤ ਰੱਖੀ ਗਈ ਆ, ਉਹ ਕਿੱਦਾਂ ਦੇਖਦੇ ਹੋ ਜੀ?
ਉਹ ਦੇਖੋ ਸਰ, ਉਹ ਤੇ ਦੋਵਾਂ ਕੰਟਰੀਆਂ ਦੀ ਆਪਣੀ ਸਹਿਮਤੀ ਨਾਲ ਹੋਇਆ ਹੈ, ਕਿਉਂਕਿ ਇਹ ਤੇ ਉਹਨਾਂ ਦੀ ਵੀ ਕੋਈ ਮਜਬੂਰੀ ਹੈ, ਇਸ ਕਰਕੇ ਇਹ ਤੇ ਗੌਰਮੈਂਟਾਂ ਦੀ ਸਹਿਮਤੀ ਨਾਲ ਹੋਇਆ ਜੀ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.